ਮੈਂ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਸੂਬਾ ਸੀਰੀਜ਼ ਚੱਲ ਰਹੀ ਹੈ, ਜੋ ਕਿ ਪੰਜਾਬੀ ਐਲੀਜੀਬਿਲਟੀ ਟੈਸਟ ਜੋ ਕਿ ਤੁਹਾਡਾ ਹੁੰਦਾ ਹੈ, ਉਸ ਦੀ ਚੱਲ ਰਹੀ ਹੈ ਦੋਸਤੋ, ਅਤੇ ਅੱਜ ਸ਼ਾਮ ਤੋਂ ਤੁਹਾਡੀ Punjab GK ਦੀ ਮੋਸਟ ਇੰਪੋਰਟੈਂਟ ਜੋ TCS ਦੁਆਰਾ ਪੁੱਛੇ ਜਾ ਗਏ ਹਨ Punjab POLICE ਦੇ ਵਿੱਚ, ਤਾਂ Punjab POLICE ਵਾਲਿਆਂ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਅਤੇ ਬਾਕੀ ਪੇਪਰਾਂ ਲਈ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ ਰਹਿਣ ਵਾਲੀ ਹੈ ਇਹ। ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਤੁਹਾਨੂੰ ਇੱਕ ਕੁਐਸਚਨ ਦੇ ਨਾਲ ਹੋਰ ਵੀ ਇਨਫੋਰਮੇਸ਼ਨ ਦਿੱਤੀ ਜਾਵੇਗੀ, ਐਕਸਟਰਾ ਇਨਫੋਰਮੇਸ਼ਨ ਜੋ ਵੀ ਬਣੇਗੀ ਕੁਐਸਚਨ ਦੀ ਤੁਹਾਨੂੰ ਦਿੱਤੀ ਜਾਵੇਗੀ ਅਤੇ ਟੂ ਬੀ ਪੁਆਇੰਟ ਜੋ ਕੁਐਸਚਨ ਪੁੱਛੇ ਜਾਂਦੇ ਹਨ ਉਹੀ ਇਨਫੋਰਮੇਸ਼ਨ ਦਿੱਤੀ ਜਾਵੇਗੀ। ਤਾਂ ਦੋਸਤੋ, ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤਾਂ ਅਤੇ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦੇਣਾ ਤਾਂ ਜੋ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਅਤੇ ਇਹ ਕੁਐਸਚਨ ਮਿਲ ਸਕਣ। ਦੋਸਤੋ, ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ ਨਾ ਟਾਈਮ ਵੇਸਟ ਕਰਦੇ ਹੋਏ। ਦੋਸਤੋ, ਪਹਿਲਾ ਕੁਐਸਚਨ ਕਹਿੰਦਾ ਹੈ, ਸਤਲੁਜ ਦਰਿਆ ਉੱਤੇ ਹੇਠ ਲਿਖੇ ਡੈਮ ਵਿੱਚੋਂ ਕਿਹੜਾ ਡੈਮ ਬਣਾਇਆ ਗਿਆ ਹੈ? ਵੈਰੀ ਵੈਰੀ ਇੰਪੋਰਟੈਂਟ ਦੋਸਤੋ, ਇਹ ਤਾਂ ਕੀ ਹੈ? ਦਮਸਲ ਡੈਮ TCS ਦੁਆਰਾ ਪੁੱਛਿਆ ਗਿਆ ਹੈ। ਸ਼ਾਹਪੁਰ ਕੰਡੀ ਡੈਮ ਨਹੀਂ ਸਰ ਜੀ, ਬਾਨਾ ਡੈਮ ਨਹੀਂ ਸਰ ਜੀ, ਭਾਖੜਾ ਡੈਮ। ਸਾਰਿਆਂ ਨੂੰ ਕੁਐਸਚਨ ਇਹ ਆਉਂਦਾ ਹੋਵੇਗਾ। ਤਾਂ ਦੋਸਤੋ, ਅਸੀਂ ਇੱਥੇ ਹੀ ਨਹੀਂ ਬਸ ਕਰਨਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਸੰਸਕ੍ਰਿਤ ਦੇ ਵਿੱਚ, ਜੋ ਕਿ ਸੰਸਕ੍ਰਿਤ ਦੇ ਵਿੱਚ ਨਾਮ ਹੈ ਸਤਲੁਜ ਦਾ ਕੀ ਨਾਮ ਹੈ। ਤਾਂ ਦੋਸਤੋ, ਇੱਕ ਟ੍ਰਿਕ ਹੈ, ਸਤਲੁਜ ਕਿੱਥੇ ਵਹਿੰਦਾ ਹੈ? ਪੰਜਾਬ ਦੇ ਵਿੱਚ ਵਹਿੰਦਾ ਹੈ। ਤਾਂ ਇੱਥੇ ਤੱਕ ਤਾਂ ਠੀਕ ਹੈ, ਅੱਗੇ ਲਾ ਲਓ। ਤੇ ਦੂਜਾ ਦੇਖੋ, ਪੰਜਾਬ ਦੇ ਲੋਕਾਂ ਨੂੰ ਤਰੀ ਪਸੰਦ ਹੈ ਤਾਂ ਤਰੀ ਲਾ ਦਿਓ, ਤਾਂ ਕੀ ਬਣ ਜਾਵੇਗਾ? ਸੰਸਕ੍ਰਿਤ ਨਾਮ ਸਤਲੁਤਰੀ ਬਣ ਜਾਵੇਗਾ। ਦੋਸਤੋ, ਦੂਜੀ ਗੱਲ ਕੀਤੀ ਜਾਵੇ ਕਿ ਦੇਖੋ, ਸਾਡੇ ਜੋ ਹੈ RBS system ਚੱਲਦਾ ਹੈ, ਦਰਿਆਵਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਕਿੰਨੇ ਦਰਿਆ ਵਹਿੰਦੇ ਹਨ? ਤਿੰਨ ਦਰਿਆ ਵਹਿੰਦੇ ਹਨ ਸਰ ਜੀ, ਰਾਵੀ, ਬਿਆਸ ਅਤੇ ਸਤਲੁਜ, ਤਿੰਨ ਦਰਿਆ ਵਹਿੰਦੇ ਹਨ, ਸਾਨੂੰ ਪਤਾ ਹੈ। ਦੂਜੀ ਦੇਖਿਆ ਜਾਵੇ ਦੋਸਤੋ, ਇੱਥੇ ਜੋ ਕਿ R ਹੈ, B ਹੈ, S ਹੈ, ਤਾਂ ਇਹ ਵੀ ਪਤਾ ਹੋਣਾ ਚਾਹੀਦਾ ਕਿ ਕਿੰਨੇ ਕਿੰਨੇ ਜ਼ਿਲ੍ਹੇ ਕਿਸ ਕਿਸ ਨੂੰ ਲੱਗਦੇ ਹਨ। ਤਾਂ ਇੱਥੇ ਲੱਗਦਾ ਹੈ, ਇੱਥੇ ਲੱਗਦਾ, ਇੱਥੇ। ਤਾਂ ਦੇਖੋ ਦੋਸਤੋ, ਰਾਵੀ ਦਰਿਆ ਨੂੰ ਤਿੰਨ ਜ਼ਿਲ੍ਹੇ ਲੱਗਦੇ ਹਨ, ਤਾਂ ਤਿੰਨ ਦਾ ਟੇਬਲ ਪੜ੍ਹੋ, ਤਿੰਨ ਦੂਣੀ ਕਿੰਨਾ ਹੁੰਦਾ ਹੈ? 6, ਤਿੰਨ ਤੀਏ ਕਿੰਨਾ ਹੁੰਦਾ ਹੈ? 9। ਤਾਂ 3, 6, 9 ਕੀ ਹੈ? ਇਹ ਸਾਡੇ ਜ਼ਿਲ੍ਹੇ ਲੱਗਦੇ ਹਨ। ਦੋਸਤੋ, ਹੁਣ ਕਿਹੜੇ ਕਿਹੜੇ ਲੱਗਦੇ ਨੇ, ਕੀ ਕੀ ਨਾਮ ਹੈ, ਇਹ ਤੁਸੀਂ ਕਮੈਂਟ ਬਾਕਸ ਵਿੱਚ ਵੀ ਲਿਖ ਸਕਦੇ ਹੋ ਅਤੇ ਜੇਕਰ ਨਹੀਂ ਪਤਾ ਤਾਂ ਤੁਸੀਂ ਇਹ ਚੈੱਕ ਕਰਨਾ, ਤੁਹਾਡਾ ਇਹ ਕੀ ਹੈ? ਹੋਮਵਰਕ ਹੈ। ਦੋਸਤੋ, ਦੂਜੀ ਗੱਲ ਦੇਖਿਆ ਜਾਵੇ ਤਾਂ 9 ਜ਼ਿਲ੍ਹੇ ਜਿਸ ਨੂੰ ਲੱਗਦੇ ਹਨ, ਉਹ ਕਿ ਸਭ ਤੋਂ ਵੱਡਾ ਪੰਜਾਬ ਦਾ ਦਰਿਆ ਵੀ ਹੈ, ਤਾਂ ਉਹ ਕਿਹੜਾ ਹੈ? ਸਤਲੁਜ ਹੈ ਸਰ ਜੀ। ਤੇ ਸਤਲੁਜ ਦਰਿਆ ਦਾ ਸੰਸਕ੍ਰਿਤ ਨਾਮ ਤੁਹਾਨੂੰ ਮੈਂ ਦੱਸ ਦਿੱਤਾ ਸੀ। ਤਾਂ ਭਾਖੜਾ ਡੈਮ ਕੀ ਹੈ? ਸਤਲੁਜ ਦਰਿਆ ਤੇ ਬਣਿਆ ਹੋਇਆ ਹੈ। ਤੇ ਇੱਥੇ ਹੀ ਨਹੀਂ ਦੋਸਤੋ ਕਿ ਇਹ ਜੋ ਹੈ ਪੰਜਾਬ ਹੈ ਸਾਡਾ ਤਿਕੋਣਾ ਹੈ, ਤੇ ਇਧਰਲੇ ਪਾਸੋਂ ਇੱਥੇ ਆ ਕੀ ਆ? ਸਤਲੁਜ ਦਰਿਆ ਆਉਂਦਾ, ਬਿਆਸ ਆਉਂਦਾ, ਆ ਰਾਵੀ ਆਉਂਦਾ ਹੈ।
ਇੱਥੇ ਆ ਕੇ ਸੰਗਮ ਹੁੰਦਾ ਹੈ। ਤਾਂ ਆ ਜੋ ਹੈ ਭਾਖੜਾ ਦਰਿਆ ਹੈ, ਇੱਥੇ ਆ ਕੇ ਐਂਟਰ ਕਰਦਾ ਹੈ ਪੰਜਾਬ ਵਿੱਚ। ਤਾਂ ਕਿੱਥੇ? ਇਹ ਰੋਪੜ ਦੇ ਵਿੱਚ, ਜੋ ਕਿ ਰੋਪੜ ਜ਼ਿਲ੍ਹਾ ਉੱਥੇ ਕਰਦਾ। ਬਟ ਉਸ ਤੋਂ ਪਹਿਲਾਂ ਕੀ ਹੈ? ਹਿਮਾਚਲ ਪ੍ਰਦੇਸ਼ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਕਿ ਬਿਲਾਸਪੁਰ ਜ਼ਿਲ੍ਹਾ ਹੈ, ਉੱਥੇ ਇਹ ਉੱਥੋਂ ਆਉਂਦਾ ਹੈ ਅਤੇ ਉੱਥੋਂ ਕੀ ਹੈ, ਰੋਪੜ ਦੇ ਵਿੱਚ ਐਂਟਰ ਕਰਦਾ ਹੈ। ਤਾਂ ਦੋਸਤੋ, ਇਹ ਵੀ ਯਾਦ ਰੱਖਣਾ ਹੈ। ਅਤੇ ਰੋਪੜ ਦੋਸਤੋ ਕਿਹੜੀ ਡਿਵੀਜ਼ਨ ਦੇ ਵਿੱਚ ਹੈ? ਸਾਡੇ ਪੰਜਾਬ ਵਿੱਚ ਟੋਟਲ 5 ਡਿਵੀਜ਼ਨਾਂ ਹਨ ਅਤੇ ਕਿਹੜੀਆਂ-ਕਿਹੜੀਆਂ ਹਨ ਦੋਸਤੋ, ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਦੇਣਾ। ਅਤੇ ਰੋਪੜ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦਾ ਹੈ, ਇਹ ਵੀ ਦੱਸ ਦੇਣਾ। ਅਤੇ ਇਹ ਵੀ ਦੱਸਣਾ ਕਿ ਸਭ ਤੋਂ ਛੋਟੀ ਡਿਵੀਜ਼ਨ ਕਿਹੜੀ ਹੈ ਅਤੇ ਸਭ ਤੋਂ ਵੱਡੀ ਡਿਵੀਜ਼ਨ ਕਿਹੜੀ ਹੈ ਦੋਸਤੋ। ਤਾਂ ਇਹ ਸੀ ਇਸ ਦੇ ਬਾਰੇ ਇਨਫੋਰਮੇਸ਼ਨ, ਜਿਸ ਦੇ ਪੇਪਰ ਵਿੱਚ ਕੁਐਸਚਨ ਸਿੱਧੇ ਸਿੱਧੇ ਪੁੱਛੇ ਜਾਂਦੇ ਹਨ। ਦੋਸਤੋ, ਵਧੀਆ ਲੱਗੀ ਇਨਫੋਰਮੇਸ਼ਨ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਇਹ ਇਨਫੋਰਮੇਸ਼ਨ ਪਹੁੰਚ ਸਕੇ। ਅਤੇ ਦੋਸਤੋ, ਇੱਕ ਹੋਰ ਪਿਆ ਹੈ ਇੱਥੇ ਹੀ, ਸ਼ਾਹਪੁਰ ਕਾਂਡੀ ਡੈਮ ਪਿਆ ਹੈ। ਇਹ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਸਰ ਜੀ ਇਹ ਰਾਵੀ ਦਰਿਆ 'ਤੇ ਬਣਿਆ ਹੋਇਆ ਹੈ। ਸ਼ਾਹਪੁਰ ਕਾਂਡੀ ਡੈਮ ਬਣਿਆ ਹੋਇਆ ਹੈ, ਥੀਨ ਡੈਮ ਇਸ 'ਤੇ ਹੈ। ਅਤੇ ਰਾਵੀ ਨੂੰ 3 ਜ਼ਿਲ੍ਹੇ ਲੱਗਦੇ ਹਨ। ਸਰ ਜੀ, ਅਸੀਂ ਹੁਣੇ RBS system ਦੇਖਿਆ ਹੈ ਅਤੇ 3 ਜ਼ਿਲ੍ਹੇ ਇਸ ਨੂੰ ਲੱਗਦੇ ਹਨ। ਤਾਂ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ 'ਤੇ। ਨੈਕਸਟ ਕੁਐਸਚਨ ਕਹਿੰਦਾ ਹੈ, ਆਪਰੇਸ਼ਨ ਬਲੂ ਸਟਾਰ ਇਹਨਾਂ ਵਿੱਚੋਂ ਕਿਸ ਮੇਜਰ ਜਨਰਲ ਦੀ ਕਮਾਂਡ ਹੇਠ ਚਲਾਇਆ ਗਿਆ ਸੀ? ਤਾਂ ਇਹ ਫੈਕਚੁਅਲ ਕੁਐਸਚਨ ਹੈ। ਇਹ ਚਲਾਇਆ ਗਿਆ ਸੀ ਕੁਲਦੀਪ ਸਿੰਘ ਬਰਾੜ ਦੁਆਰਾ ਚਲਾਇਆ ਗਿਆ ਸੀ। ਬਲੂ ਸਟਾਰ ਜੋ ਹੋਇਆ ਸੀ 84 ਵੇਲੇ ਹੋਇਆ ਸੀ ਦੋਸਤੋ, ਇਹ ਯਾਦ ਰੱਖਣਾ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਿਸ ਸੰਨ ਦੇ ਅਪ੍ਰੈਲ ਮਹੀਨੇ ਸਿੰਘ ਸਭਾ ਦਾ ਨਾਮ ਬਦਲ ਕੇ ਖਾਲਸਾ ਦੀਵਾਨ ਕੀਤਾ ਗਿਆ ਸੀ? ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਹੁਣ ਸਾਨੂੰ ਇਹ ਤਾਂ ਪਤਾ ਲੱਗ ਗਿਆ ਕਿ ਸਿੰਘ ਸਭਾ ਦਾ ਨਾਮ ਬਦਲ ਕੇ ਕੀ ਹੈ, ਖਾਲਸਾ ਦੀਵਾਨ ਕੀਤਾ ਗਿਆ ਸੀ। ਤਾਂ ਇਹ ਵੀ ਪਤਾ ਹੋਣਾ ਜੀ ਕਿ ਸਿੰਘ ਸਭਾ ਬਣਾਈ ਕਿਉਂ ਗਈ ਸੀ? ਕਿਉਂਕਿ ਮਿਸ਼ਨਰੀ ਸਨ ਜੋ ਕ੍ਰਿਸਚਨ ਸਨ, ਸਿੱਖ ਕੀ ਕਰ ਰਹੇ ਸਨ, ਉਹਨਾਂ ਦੇ ਵਿੱਚ ਜਾ ਕੇ ਧਰਮ ਪਰਿਵਰਤਨ ਹੋ ਗਿਆ ਸੀ, ਜਿਸ ਦੀ ਜੋ ਸ਼ੁਰੂਆਤ ਕੀਤੀ ਸੀ ਮਹਾਰਾਜਾ ਦਲੀਪ ਸਿੰਘ ਤੋਂ ਹੋ ਗਈ ਸੀ, ਮਿਸ਼ਨਰੀ ਦੇ ਵਿੱਚ ਚਲਾ ਗਿਆ ਸੀ। ਇਸ ਕਰਕੇ ਸਿੰਘ ਸਭਾ ਦੀ ਲੋੜ ਪਈ ਸੀ। ਤਾਂ ਕੁਐਸਚਨ ਕਹਿੰਦਾ ਹੈ ਕਿ ਕਦੋਂ ਖਾਲਸਾ ਦੀਵਾਨ ਉਹਦਾ ਨਾਮ ਬਦਲ ਕੇ ਖਾਲਸਾ ਦੀਵਾਨ ਕੀਤਾ ਗਿਆ? ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਦੇਖਦੇ ਹਾਂ ਕਿ ਸਿੰਘ ਸਭਾ ਕਦੋਂ ਬਣੀ ਸੀ। 1800 ਸਰ ਜੀ 73 ਵਿੱਚ ਬਣੀ ਸੀ ਸਿੰਘ ਸਭਾ, ਜਿਸ ਨੂੰ ਕੀ ਕਹਿੰਦੇ ਹਨ, ਅੰਮ੍ਰਿਤਸਰ ਦੇ ਵਿੱਚ ਇਸ ਦੀ ਬੈਠਕ ਹੋਈ ਸੀ, ਇਸ ਕਰਕੇ ਇਸ ਨੂੰ ਕਹਿ ਦਿੰਦੇ ਹਨ ਅੰਮ੍ਰਿਤਸਰ ਦੀ ਸਿੰਘ ਸਭਾ।
ਚਲੋ ਉਸ ਤੋਂ ਅੱਗੇ ਆਪਾਂ ਗੱਲ ਕੀਤੀ ਜਾਵੇ ਕਿ 1879 ਦੇ ਵਿੱਚ ਅੰਮ੍ਰਿਤਸਰ ਦੀ ਜੋ ਬੈਠਕ ਹੋਈ ਸੀ, ਉਸ ਦਾ ਨਾਮ ਦਿੱਤਾ ਗਿਆ ਲਾਹੌਰ ਸਿੰਘ ਸਭਾ ਦਿੱਤਾ ਗਿਆ ਦੋਸਤੋ। ਇਹ ਯਾਦ ਰੱਖਣਾ, 1879 ਲਾਹੌਰ ਵਾਲੀ ਕੀ ਹੈ, ਇਹ ਸਿੰਘ ਸਭਾ ਬਣ ਗਈ, ਲਾਹੌਰ ਦੇ ਵਿੱਚ ਇਸ ਦੀ ਬ੍ਰਾਂਚ ਬਣ ਗਈ ਸੀ। ਉਸ ਤੋਂ ਅੱਗੇ ਦੇਖਿਆ ਜਾਵੇ 1879, 1873 ਤੇ 1880 ਦੇ ਵਿੱਚ ਜਾ ਕੇ ਕੀ ਹੈ, ਅੰਮ੍ਰਿਤਸਰ ਅਤੇ ਲਾਹੌਰ ਵਾਲੇ ਦੋਨੇ ਕੀ ਹੈ, ਇਕੱਠੇ ਹੋ ਗਏ ਸਨ। ਇਹ ਵੀ ਯਾਦ ਰੱਖਣਾ ਹੈ ਦੋਸਤੋ। ਤੇ ਉਸ ਤੋਂ ਬਾਅਦ ਦੇਖਿਆ ਜਾਵੇ 1883 ਦੇ ਵਿੱਚ ਇਹਨਾਂ ਦੋਨਾਂ ਦਾ ਨਾਮ ਬਦਲ ਕੇ ਕੀ ਕਰ ਦਿੱਤਾ ਗਿਆ ਸੀ? ਖਾਲਸਾ ਜੋ ਕਿ ਦੀਵਾਨ ਰੱਖਿਆ ਗਿਆ ਸੀ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਵੇਗਾ 1883। ਮਤਲਬ ਕੀ ਹੈ ਦੋਸਤੋ, 1873 ਤੋਂ ਸਿੰਘ ਸਭਾ ਬਣੀ, ਫਿਰ 1879 ਦੇ ਵਿੱਚ ਆ ਕੇ ਲਾਹੌਰ ਦੀ ਸਿੰਘ ਸਭਾ ਬਣ ਗਈ, ਫਿਰ 1880 ਦੇ ਵਿੱਚ ਲਾਹੌਰ ਪਲੱਸ ਅੰਮ੍ਰਿਤਸਰ ਵਾਲੀ ਦੋਨੇ ਇਕੱਠੇ ਹੋ ਗਏ, ਫਿਰ 1883 ਦੇ ਵਿੱਚ ਜਾ ਕੇ ਇਸ ਦਾ ਨਾਮ ਕੀ ਹੈ, ਖਾਲਸਾ ਦੀਵਾਨ ਕੀਤਾ ਗਿਆ। ਅਤੇ ਇੱਥੇ ਹੀ ਨਹੀਂ, ਇਸ ਤੋਂ ਅੱਗੇ 1902 ਦੇ ਵਿੱਚ ਕੀ ਆ, ਉਹੀ ਖਾਲਸਾ ਦੀਵਾਨ ਦਾ ਨਾਮ ਦੋਸਤੋ ਚੀਫ ਖਾਲਸਾ ਰੱਖ ਦਿੱਤਾ ਗਿਆ ਸੀ। ਇਹ ਵੀ ਯਾਦ ਰੱਖਣ ਵਾਲੀ ਹੈ। ਤਾਂ ਇਹ ਸੀ ਦੋਸਤੋ ਐਕਸਟਰਾ ਇਨਫੋਰਮੇਸ਼ਨ, ਕੁਐਸਚਨ ਸਿੱਧੇ ਸਿੱਧੇ ਬਣਦੇ ਹਨ ਦੋਸਤੋ। ਤਾਂ ਜੇਕਰ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ ਅਤੇ ਇਸ ਤੋਂ ਅੱਗੇ ਜਿੰਨੇ ਵੀ ਕੁਐਸਚਨ ਆਉਣਗੇ, ਜਿੱਥੇ ਬਣਦਾ ਹੋਇਆ ਤੁਹਾਨੂੰ ਮੈਂ ਇੱਕ MCQ ਤੋਂ ਮਲਟੀ MCQ ਬਣਾਵਾਂਗਾ। ਬਸ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਦੋਸਤੋ। ਨੈਕਸਟ ਹੈ, ਅਗਲਾ ਕੁਐਸਚਨ ਕਹਿੰਦਾ ਹੈ, ਹੇਠ ਦਿੱਤੇ ਵਿੱਚੋਂ ਕਿਸ ਨੂੰ ਦਿਲਰੁਬਾ ਨਾਮਕ ਜੰਤਰ ਦੀ ਕਾਢ ਦਾ ਸਿਹਰਾ ਦਿੱਤਾ ਗਿਆ ਹੈ? ਤਾਂ ਦੇਖੋ, ਯਾਦ ਰੱਖਣਾ, ਦਿਲਰੁਬਾ ਨਾਮਕ ਜੰਤਰ ਦੀ ਕਾਢ ਦਾ ਸਿਹਰਾ ਦਿੱਤਾ ਗਿਆ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ। ਇਹ ਯਾਦ ਰੱਖਣਾ ਹੈ ਦੋਸਤੋ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ? ਇਹ ਪਹਿਲਾ ਕੁਐਸਚਨ ਬਣ ਗਿਆ ਦੋਸਤੋ। ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਜਨਮ ਕਿੱਥੇ ਹੋਇਆ ਸੀ। ਫਿਰ ਉਹਨਾਂ ਨੇ ਕਿਹੜਾ ਨਗਰ ਵਸਾਇਆ ਸੀ ਦੋਸਤੋ, ਨਗਰ ਕਮੈਂਟ ਬਾਕਸ ਵਿੱਚ ਦੱਸ ਦਿਓ। ਅਤੇ ਤੀਜਾ ਹੈ ਜੋ ਕਿ ਇਹਨਾਂ ਦੀ ਡੈਥ ਹੋਈ ਸੀ, ਮਤਲਬ ਕੀ ਹੈ ਮੌਤ ਹੋਈ ਸੀ, ਉਹ ਕਿੱਥੇ ਹੋਈ ਸੀ, ਡੈਥ ਕਿੱਥੇ ਹੋਈ ਸੀ। ਤਾਂ ਦੋਸਤੋ ਤੁਹਾਨੂੰ ਮੈਂ ਦੱਸ ਦਵਾਂ, ਜਨਮ ਹੋਇਆ ਸੀ ਪਟਨਾ ਸਾਹਿਬ ਵਿਖੇ ਹੋਇਆ ਸੀ। ਪਟਨਾ ਸਾਹਿਬ ਜਿੱਥੇ ਤਖਤ ਸ੍ਰੀ ਪਟਨਾ ਸਾਹਿਬ ਹੈ, ਉਹ ਜਨਮ ਭੂਮੀ ਹੈ। ਜੋ ਨਗਰ ਵਸਾਇਆ ਸੀ ਦੋਸਤੋ ਉਹ ਸੀ ਪਾਉਂਟਾ ਸਾਹਿਬ। ਤਾਂ ਪਟਨਾ ਸਾਹਿਬ, ਪਾਉਂਟਾ ਸਾਹਿਬ। ਤੇ ਜਦੋਂ ਡੈਥ ਹੋਈ ਸੀ ਤਾਂ ਉਹ ਕਿੱਥੇ ਹੋਈ ਸੀ ਦੋਸਤੋ? ਨੰਦੇੜ ਸਾਹਿਬ ਵਿਖੇ ਹੋਈ ਸੀ। ਇਹ ਵੀ ਯਾਦ ਰੱਖਣਾ ਹੈ, ਮਹਾਰਾਸ਼ਟਰ ਦੇ ਵਿੱਚ ਯਾਦ ਰੱਖਣਾ ਹੈ ਦੋਸਤੋ। ਤਾਂ ਇਹ ਕੀ ਆ, ਤਿੰਨ ਕੁਐਸਚਨ ਪੁੱਛੇ ਜਾਂਦੇ ਹਨ ਗੁਰੂ ਗੋਬਿੰਦ ਸਿੰਘ ਦੇ। ਜਦੋਂ ਆਪਾਂ ਵੀਡੀਓ ਲੈ ਕੇ ਆਵਾਂਗੇ, ਉਸ ਦੇ ਵਿੱਚ ਤੁਹਾਨੂੰ ਪੂਰੀ ਇਨਫੋਰਮੇਸ਼ਨ ਦਿੱਤੀ ਜਾਵੇਗੀ ਦੋਸਤੋ। ਤਾਂ ਆਪਾਂ ਬਸ ਇੱਕ ਚੀਜ਼ ਯਾਦ ਰੱਖਣੀ, ਗੁਰੂ ਗੋਬਿੰਦ ਸਿੰਘ ਦਾ ਇੱਕ ਕੁਐਸਚਨ ਬਣਿਆ ਸੀ ਪਿਛਲੀ ਵਾਰ ਦੋਸਤੋ ਪੇਪਰ A ਦੇ ਵਿੱਚ ਕਿ ਰੰਗਰੇਟਾ ਗੁਰੂ ਕਾ ਬੇਟਾ ਕਿਸ ਨੇ ਕਿਸ ਨੂੰ ਕਿਹਾ ਸੀ? ਇਹ ਯਾਦ ਰੱਖਣਾ ਦੋਸਤੋ। ਕਮੈਂਟ ਬਾਕਸ ਵਿੱਚ ਦੱਸ ਦਿਓ ਕਿ ਕਿਸ ਨੇ ਕਿਹਾ ਸੀ ਅਤੇ ਕਿਸ ਨੂੰ ਕਿਹਾ ਸੀ, ਕਿਸ ਨੂੰ ਕਿਹਾ ਸੀ। ਰੰਗਰੇਟਾ ਗੁਰੂ ਕਾ ਬੇਟਾ ਕਿਉਂ ਕਿਹਾ ਸੀ, ਇਹ ਵੀ ਦੋਸਤੋ ਕਮੈਂਟ ਬਾਕਸ ਵਿੱਚ ਤੁਸੀਂ ਦੱਸਣਾ ਹੈ। ਗੁਰੂ ਤੇਗ ਬਹਾਦਰ ਜੀ ਦਾ ਕੁਐਸਚਨ ਬਣਦਾ ਹੈ ਦੋਸਤੋ ਕਿ ਗੁਰੂ ਲਾਧੋ ਰੇ ਕਿਸ ਗੁਰੂ ਬਾਰੇ ਕਿਹਾ ਗਿਆ ਸੀ, ਗੁਰੂ ਲਾਧੋ ਰੇ ਕਿਸ ਨੇ ਕਿਹਾ ਸੀ, ਇਹ ਵੀ ਯਾਦ ਰੱਖਣਾ ਹੈ। ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਿੱਥੇ ਹੋਈ ਸੀ ਅਤੇ ਜਿੱਥੇ ਹੋਈ ਸੀ ਉਹ ਉੱਥੇ ਕਿਹੜਾ ਗੁਰਦੁਆਰਾ ਸਾਹਿਬ ਹੈ ਅਤੇ ਉਹ ਕਿਸ ਨੇ ਬਣਾਇਆ ਹੈ? ਦੋਸਤੋ, ਇਹ ਕੁਐਸਚਨ ਸਾਰੇ ਹਨ ਜੋ ਕਿ ਤੁਸੀਂ ਯਾਦ ਵੀ ਰੱਖਣੇ ਆ ਤੇ ਜੇਕਰ ਯਾਦ ਹਨ ਤਾਂ ਕਮੈਂਟ ਬਾਕਸ ਵਿੱਚ ਇਹਨਾਂ ਦਾ ਆਨਸਰ ਵੀ ਦੇਣਾ ਹੈ। ਗੁਰੂ ਰਾਮਦਾਸ ਜੀ ਦੋਸਤੋ, ਗੁਰੂ ਅਮਰਦਾਸ ਜੀ, ਇਹ ਤੁਹਾਨੂੰ ਮੈਂ 200 ਪਲੱਸ ਕੁਐਸਚਨ ਵਾਲੀ ਵੀਡੀਓ ਦਿੱਤੀ ਹੋਈ ਹੈ, ਉਸ ਦੇ ਵਿੱਚ ਸਾਰੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਗਈ ਹੈ। ਜੇਕਰ ਦੋਸਤੋ ਉਹ ਨਹੀਂ ਦੇਖੀ ਤਾਂ ਉਸ ਨੂੰ ਜ਼ਰੂਰ ਦੇਖ ਲੈਣਾ। ਮੈਰਾਥਨ 200 ਪਲੱਸ ਕੁਐਸਚਨ ਹਨ ਗੁਰੂਆਂ ਦੇ ਨਾਲ ਰਿਲੇਟਡ ਕੁਐਸਚਨ ਦੋਸਤੋ, ਕੋਈ ਵੀ ਕੁਐਸਚਨ ਉਸ ਤੋਂ ਬਾਹਰ ਨਹੀਂ ਜਾਵੇਗਾ। ਜੇਕਰ ਤੁਸੀਂ ਨਹੀਂ ਦੇਖੀ ਉਹ ਵੀਡੀਓ ਤਾਂ ਜ਼ਰੂਰ ਦੇਖ ਲਓ ਦੋਸਤੋ, ਪਲੇਲਿਸਟ ਵਿੱਚ ਤੁਹਾਨੂੰ ਈਜ਼ੀਲੀ ਮਿਲ ਜਾਵੇਗੀ। ਤਾਂ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਨੈਕਸਟ ਕੁਐਸਚਨ ਕਹਿੰਦਾ ਹੈ, ਪੰਜਾਬ ਦਾ ਪਹਿਲਾ ਸਾਫਟਵੇਅਰ ਟੈਕਨੋਲੋਜੀ ਪਾਰਕ STPI 1998-99 ਵਿੱਚ ਕਿਸ ਸ਼ਹਿਰ ਵਿੱਚ ਸਥਾਪਿਤ ਕੀਤਾ ਗਿਆ ਸੀ? ਫੈਕਚੁਅਲ ਕੁਐਸਚਨ ਹੈ ਦੋਸਤੋ, ਕੋਈ ਗੱਲ ਨਹੀਂ। ਇਹ ਹੈ ਸਰ ਜੀ ਮੋਹਾਲੀ ਦੇ ਵਿੱਚ। ਤਾਂ ਦੋਸਤੋ, ਹੁਣ ਤੁਹਾਨੂੰ ਮੈਂ ਦੱਸ ਦਵਾਂ ਕਿ ਪੰਜ ਸਾਡੀਆਂ ਡਿਵੀਜ਼ਨਾਂ ਹਨ ਤੇ ਸਭ ਤੋਂ ਵੱਡੀ ਡਿਵੀਜ਼ਨ ਹੈ ਜੋ ਕਿ ਸਰ ਜੀ ਜਲੰਧਰ ਹੈ ਤੇ ਸਭ ਤੋਂ ਛੋਟੀ ਹੈ ਰੋਪੜ ਹੈ। ਇਹਨਾਂ ਤੁਹਾਨੂੰ ਮੈਂ ਦੱਸ ਦਿੱਤਾ। ਹੁਣ ਦੋਸਤੋ, ਤੁਸੀਂ ਇਹ ਦੱਸਣਾ ਹੈ ਕਿ ਲੁਧਿਆਣਾ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦਾ ਹੈ। ਦੋਸਤੋ, ਪੰਜ ਡਿਵੀਜ਼ਨਾਂ ਦੇ ਵਿੱਚੋਂ ਦੋ ਦੱਸ ਦਿੱਤੀਆਂ, ਤਿੰਨ ਰਹਿ ਗਈਆਂ। ਤਾਂ ਹੁਣ ਉਹਨਾਂ ਦੇ ਵਿੱਚੋਂ ਦੇਖੋ ਦੋਸਤੋ, ਲੁਧਿਆਣਾ ਕਿਹੜੇ ਵਿੱਚ ਡਿਵੀਜ਼ਨ 'ਚ ਆਉਂਦਾ ਹੈ, ਅੰਮ੍ਰਿਤਸਰ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦਾ ਹੈ ਐਂਡ ਪਟਿਆਲਾ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦਾ ਹੈ। ਦੋਸਤੋ, ਇਹ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ ਕਿਉਂਕਿ ਪੇਪਰ 'ਚ ਕੁਐਸਚਨ ਇੱਥੋਂ ਸਿੱਧੇ ਸਿੱਧੇ ਬਣਦੇ ਹਨ। ਜੇਕਰ ਗੱਲ ਕੀਤੀ ਜਾਵੇ ਮੋਹਾਲੀ ਦੀ ਤਾਂ ਮੋਹਾਲੀ ਦਾ ਇੱਕੋ ਇੱਕ ਕੁਐਸਚਨ ਬਣਦਾ ਹੈ ਦੋਸਤੋ, ਚੱਪੜ ਚਿੜੀ ਹੈ ਜੋ ਚੱਪੜ ਚਿੜੀ ਹੈ, ਇਹ ਕਿੱਥੇ ਹੈ ਦੋਸਤੋ? ਮੋਹਾਲੀ ਦੇ ਵਿੱਚ ਹੈ। ਤੇ ਫਤਿਹ ਬੁਰਜ ਹੈ, ਇਹ ਵੀ ਸਿੱਧਾ ਕੁਐਸਚਨ ਹੈ, ਫਤਿਹ ਬੁਰਜ ਕਿੱਥੇ ਹੈ ਦੋਸਤੋ? ਮੋਹਾਲੀ ਦੇ ਵਿੱਚ ਹੈ। ਇਹ ਕੁਐਸਚਨ ਸਿੱਧਾ ਹੀ ਬਣੇਗਾ ਦੋਸਤੋ। ਜੇਕਰ ਉੱਥੇ ਚੰਡੀਗੜ੍ਹ ਪਾਇਆ ਹੋਇਆ ਤੇ ਥੱਲੇ ਹੋਇਆ ਕੋਈ ਨਹੀਂ, ਤਾਂ ਚੰਡੀਗੜ੍ਹ ਜੋ ਵੀ ਲਾ ਕੇ ਆਵੇਗਾ, ਉਸ ਦਾ ਡੋਲੂ ਮਾਂਜਿਆ ਜਾਵੇਗਾ। ਦੋਸਤੋ, ਇੱਥੋਂ ਕੀ ਹੈ, ਤੁਸੀਂ ਅਲਰਟ ਰਹਿਣਾ ਹੈ। ਐਗਜ਼ਾਮੀਨਰ ਜੋ ਆਪਸ਼ਨ ਪਾਵੇਗਾ, ਜੇਕਰ ਕੋਈ ਨਹੀਂ ਹੋਵੇਗੀ ਤਾਂ ਮਤਲਬ ਕੀ ਹੈ, ਸਰ ਜੀ ਉੱਥੇ ਉਹਨਾਂ ਨੇ ਮੋਹਾਲੀ ਆਨਸਰ ਲਾਇਆ ਹੈ। ਜੇਕਰ ਕੋਈ ਨਹੀਂ ਨਾ ਹੋਵੇਗੀ, ਉੱਥੇ ਚੰਡੀਗੜ੍ਹ ਹੋਇਆ ਤਾਂ ਉੱਥੇ ਚੰਡੀਗੜ੍ਹ ਲਾ ਆਉਣਾ ਦੋਸਤੋ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਤੇ। ਨੈਕਸਟ ਕੁਐਸਚਨ ਕਹਿੰਦਾ ਹੈ, ਮਾਈਕਲ ਓ ਡਵਾਇਰ ਦੀ ਹੱਤਿਆ ਇਹਨਾਂ ਵਿੱਚੋਂ ਕਿਸ ਭਾਰਤੀ ਇਨਕਲਾਬੀ ਨੇ ਕੀਤੀ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਸ਼ਹੀਦ ਊਧਮ ਸਿੰਘ ਜੀ ਨੇ ਕੀਤੀ ਸੀ। ਦੋਸਤੋ, ਕਦੋਂ ਕੀਤੀ ਸੀ? 1940 ਦੇ ਵਿੱਚ ਕੀਤੀ ਸੀ, ਜਦੋਂ ਇਹ 7 ਸਾਲ ਦੇ ਸਨ। ਤਾਂ ਇਹਨਾਂ ਨੇ ਦੇਖਿਆ ਸੀ 1919 ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਜੋ ਘਟਨਾ ਵਾਪਰੀ ਸੀ, ਉੱਥੇ ਜਨਰਲ ਡਾਇਰ ਨੇ ਜਿਸ ਤਰ੍ਹਾਂ ਗੋਲੀਆਂ ਚਲਾਈਆਂ ਸਨ, ਤਾਂ ਇਹਨਾਂ ਨੇ ਦੇਖਿਆ ਸੀ। ਤਾਂ ਇਹਨਾਂ ਨੇ ਜਾ ਕੇ ਕੀ ਕੀਤਾ ਸੀ? 1940 ਦੇ ਵਿੱਚ ਬਦਲਾ ਲਿਆ ਸੀ ਮਾਈਕਲ ਓ ਡਵਾਇਰ ਦੀ ਹੱਤਿਆ ਕਰਕੇ। ਦੋਸਤੋ, ਯਾਦ ਰੱਖਣਾ ਊਧਮ ਸਿੰਘ। ਅਤੇ ਦੋਸਤੋ, ਕਮੈਂਟ ਬਾਕਸ ਵਿੱਚ ਦੱਸ ਦਿਓ ਕਿ ਊਧਮ ਸਿੰਘ ਦਾ ਪਿੰਡ ਕਿਹੜਾ ਸੀ ਅਤੇ ਉਸ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ। ਚਲੋ ਇਹ ਮੈਂ ਦੱਸ ਦਿੰਦਾ ਹਾਂ ਕਿ ਜੋ ਪਿੰਡ ਹੈ ਉਸ ਨੂੰ ਸ਼ਹੀਦ ਊਧਮ ਸਿੰਘ ਨਗਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। SUS ਇਸ ਦਾ ਰਾਈਟ ਆਨਸਰ ਹੈ। ਦੋਸਤੋ, ਊਧਮ ਸਿੰਘ ਦਾ ਬਚਪਨ ਦਾ ਨਾਮ ਕੀ ਸੀ? ਤੁਸੀਂ ਇਹ ਵੀ ਦੋਸਤੋ ਕਮੈਂਟ ਬਾਕਸ ਵਿੱਚ ਦੱਸਣਾ ਹੈ। ਅਤੇ ਇੱਥੇ ਹੈ ਮਾਈ ਭਾਗੋ। ਤਾਂ ਇੱਕ ਕੁਐਸਚਨ ਬਣਿਆ ਸੀ ਦੋਸਤੋ ਕੋਆਪਰੇਟਿਵ ਇੰਸਪੈਕਟਰ ਦੇ ਵਿੱਚ, ਮਾਈ ਭਾਗੋ ਕਿੱਥੋਂ ਦੀ ਰਹਿਣ ਵਾਲੀ ਸੀ? ਤਾਂ ਉਸ ਦਾ ਰਾਈਟ ਆਨਸਰ ਹੈ ਝਬਾਲ ਦੀ ਰਹਿਣ ਵਾਲੀ ਸੀ ਦੋਸਤੋ। ਤਾਂ ਝਬਾਲ ਇਸ ਦਾ ਰਾਈਟ ਆਨਸਰ ਹੈ। ਤਾਂ ਮਾਈ ਭਾਗੋ ਕਿਸ ਦੇ ਨਾਲ ਰਿਲੇਟ ਹੈ? ਖਿਦਰਾਣੇ ਦੀ ਲੜਾਈ ਦੇ ਨਾਲ ਰਿਲੇਟ ਕਰਦੀ ਹੈ, ਜੋ ਕਿ 1705 ਦੇ ਵਿੱਚ ਮਾਈ ਭਾਗੋ ਦੁਆਰਾ ਕੀ ਹੈ ਉੱਥੇ ਸਾਂਭਿਆ ਗਿਆ ਸੀ ਮੋਰਚਾ। ਤਾਂ ਇਹ ਵੀ ਯਾਦ ਰੱਖਣਾ ਖਿਦਰਾਣੇ ਦੀ ਲੜਾਈ, ਤੇ ਖਿਦਰਾਣੇ ਦੀ ਲੜਾਈ ਵਿੱਚ ਕੌਣ ਮੁਖੀ ਸੀ, ਮੂਹਰੇ ਕੌਣ ਸੀ? ਮਾਈ ਭਾਗੋ ਸੀ। ਦੋਸਤੋ, ਹਿੰਮਤ ਸਿੰਘ ਕੌਣ ਹੈ? ਹਿੰਮਤ ਸਿੰਘ ਜੇਕਰ ਦੇਖਿਆ ਜਾਵੇ ਪੰਜ ਪਿਆਰਿਆਂ ਨੂੰ, ਤਾਂ ਪੰਜ ਪਿਆਰਿਆਂ ਦੇ ਵਿੱਚ ਜੋ ਪੰਜ ਪਿਆਰੇ ਸਨ ਉਹਨਾਂ ਦੇ ਵਿੱਚ ਹਿੰਮਤ ਸਿੰਘ ਵੀ ਅਸੀਂ ਲਾ ਸਕਦੇ ਹਾਂ, ਬਟ ਇਹ ਨਹੀਂ ਪਤਾ ਕਿ ਇੱਥੇ ਆਪਸ਼ਨ ਦੇ ਵਿੱਚ ਹਿੰਮਤ ਸਿੰਘ ਕਿਸ ਦਾ ਨਾਮ ਹੈ। ਕਰਤਾਰ ਸਿੰਘ ਸਰਾਭਾ ਸਿੱਧਾ ਇਹ ਕੀ ਹੈ, ਗਦਰ ਪਾਰਟੀ ਦੇ ਨਾਲ ਰਿਲੇਟ ਕਰਦੇ ਹਨ ਕਰਤਾਰ ਸਿੰਘ ਸਰਾਭਾ। ਅਤੇ ਗਦਰ ਪਾਰਟੀ 1913 ਦੇ ਵਿੱਚ ਬਣੀ ਸੀ। ਅਤੇ ਗਦਰ ਕੀ ਸੀ? ਇੱਕ ਗਦਰ ਕੀ ਸੀ? ਇੱਕ ਨਿਊਜ਼ਪੇਪਰ ਸੀ, ਇੱਕ ਅਖਬਾਰ ਸੀ ਦੋਸਤੋ, ਯਾਦ ਰੱਖਣਾ। ਤੇ ਇਹ ਕਿਹੜੀ ਭਾਸ਼ਾ ਦਾ ਅਖਬਾਰ ਸੀ? ਇਹ ਸੀ ਅੰਗਰੇਜ਼ੀ ਨੂੰ ਛੱਡ ਕੇ ਬਾਕੀ ਸਾਰੀਆਂ ਭਾਸ਼ਾਵਾਂ ਦਾ ਅਖਬਾਰ ਸੀ ਦੋਸਤੋ। ਤਾਂ ਕਿੰਨੇ ਕੁਐਸਚਨ ਇੱਥੇ ਆਪਾਂ ਕਲੀਅਰ ਕਰ ਦਿੱਤੇ ਹਨ ਤੁਹਾਡੇ ਦੋਸਤੋ। ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਅਗਲਾ ਕੁਐਸਚਨ ਵੀ ਦੇਖ ਲਈਏ ਕੀ ਕਹਿੰਦਾ ਹੈ। ਅਗਲਾ ਕਹਿੰਦਾ ਹੈ, ਹੇਠ ਦਿੱਤੇ ਵਿਕਲਪਾਂ ਵਿੱਚੋਂ ਸਿੱਖ ਭਗਤੀ ਸੰਗੀਤ ਦਾ ਕਿਹੜਾ ਸੰਗੀਤਕਾਰ ਪਦਮ ਸ਼੍ਰੀ ਨਾਲ ਸਨਮਾਨਿਤ ਹੈ? ਤਾਂ ਦੋਸਤੋ, ਫੈਕਚੁਅਲ ਜਿਹਾ ਕੁਐਸਚਨ ਹੈ। ਇਸ ਦਾ ਰਾਈਟ ਆਨਸਰ ਹੈ ਜੋ ਭਾਈ ਨਿਰਮਲ ਸਿੰਘ ਖਾਲਸਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਫੈਕਚੁਅਲ ਕੁਐਸਚਨ ਸੀ ਇਹ। ਨੈਕਸਟ ਕਹਿੰਦਾ ਹੈ, ਕਿਲ੍ਹਾ ਮੁਬਾਰਕ ਇੱਕ ਇਤਿਹਾਸਕ ਮਹੱਤਤਾ ਵਾਲੀ ਸਮਾਰਕ ਪੰਜਾਬ ਦੇ ਡੈਸ਼ ਸ਼ਹਿਰ ਵਿੱਚ ਸਥਿਤ ਹੈ। ਤਾਂ ਕਿਲ੍ਹਾ ਮੁਬਾਰਕ ਇੱਕ ਸਾਨੂੰ ਪਤਾ ਹੈ ਸਰ ਜੀ ਪਟਿਆਲੇ ਦੇ ਵਿੱਚ ਹੈ, ਇੱਕ ਕਿੱਥੇ ਹੈ? ਬਠਿੰਡੇ ਦੇ ਵਿੱਚ ਹੈ ਦੋਸਤੋ। ਤਾਂ ਇੱਥੇ ਆਪਸ਼ਨ ਦੇਖਣਾ ਹੈ ਅਸੀਂ, ਕਿਲ੍ਹਾ ਮੁਬਾਰਕ ਇਤਿਹਾਸਕ ਮਹੱਤਤਾ ਵਾਲੀ ਕਿਹੜੀ ਹੈ? ਬਠਿੰਡਾ ਹੈ। ਕਦੇ ਵੀ ਆਪਸ਼ਨ ਦੇ ਵਿੱਚ ਪਟਿਆਲਾ ਤੇ ਬਠਿੰਡਾ ਇਕੱਠੇ ਨਹੀਂ ਪਾਵੇਗਾ। ਇਹ ਤਾਂ ਦੋਸਤੋ ਇੱਕ ਕੁਐਸਚਨ ਸੀ। ਹੁਣ ਤੁਸੀਂ ਦੱਸਣਾ ਹੈ ਪਠਾਨਕੋਟ ਕਿਹੜੇ ਜ਼ਿਲ੍ਹੇ ਦੇ ਵਿੱਚੋਂ ਬਣਿਆ ਹੈ, ਤਾਂ ਉਸ ਜ਼ਿਲ੍ਹੇ ਦਾ ਨਾਮ ਕੀ ਹੈ ਦੋਸਤੋ? ਕਮੈਂਟ ਬਾਕਸ ਵਿੱਚ ਦੱਸ ਦਿਓ। ਫਿਰੋਜ਼ਪੁਰ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦਾ ਹੈ, ਇਹ ਕਮੈਂਟ ਬਾਕਸ ਵਿੱਚ ਤੁਸੀਂ ਦੱਸਣਾ ਹੈ। ਅੰਮ੍ਰਿਤਸਰ ਕਿਹੜੀ ਡਿਵੀਜ਼ਨ ਦੇ ਵਿੱਚ ਆਉਂਦਾ ਹੈ, ਕਮੈਂਟ ਬਾਕਸ ਵਿੱਚ ਦੱਸਣਾ, ਤੇ ਬਠਿੰਡਾ ਕਿਹੜੀ ਡਿਵੀਜ਼ਨ 'ਚ ਆਉਂਦਾ ਹੈ, ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ ਹੈ ਦੋਸਤੋ। ਤਾਂ ਦੇਖੋ ਦੋਸਤੋ, ਸਭ ਤੋਂ ਪਹਿਲਾਂ ਤਾਂ ਪਠਾਨਕੋਟ ਹੈ, ਇਹ ਕੀ ਹੈ? ਗੁਰਦਾਸਪੁਰ ਦੇ ਵਿੱਚੋਂ ਸਰ ਜੀ ਬਣਿਆ ਹੈ, ਜ਼ਿਲ੍ਹਾ ਬਣਿਆ ਹੈ। 2011 ਦੇ ਵਿੱਚ ਇਸ ਨੂੰ ਬਣਾਇਆ ਗਿਆ ਹੈ ਗੁਰਦਾਸਪੁਰ। ਫਿਰੋਜ਼ਪੁਰ ਕਿਹੜੀ ਡਿਵੀਜ਼ਨ 'ਚ ਹੈ? ਤਾਂ ਇਹ ਤਾਂ ਸਰ ਜੀ ਖੁਦ ਹੀ ਡਿਵੀਜ਼ਨ ਹੈ ਫਿਰੋਜ਼ਪੁਰ, ਫਿਰੋਜ਼ਪੁਰ ਦੇ ਵਿੱਚ ਹੀ ਹੈ। ਅੰਮ੍ਰਿਤਸਰ ਕਿੱਥੇ ਹੈ ਸਰ ਜੀ? ਇਹ ਹੈ ਜਲੰਧਰ ਦੇ ਵਿੱਚ। ਜਲੰਧਰ ਸਭ ਤੋਂ ਕੀ ਹੈ ਸਾਡੀ ਵੱਡੀ ਡਿਵੀਜ਼ਨ ਹੈ। ਬਠਿੰਡਾ ਕਿੱਥੇ ਹੈ ਦੋਸਤੋ? ਇਹ ਹੈ ਫਰੀਦਕੋਟ ਡਿਵੀਜ਼ਨ ਦੇ ਵਿੱਚ ਆਉਂਦਾ ਹੈ ਦੋਸਤੋ। ਤਾਂ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਕਹਿੰਦਾ ਹੈ, ਪੰਜਾਬ ਦਾ ਕੁੱਲ ਕਾਸ਼ਤਯੋਗ ਰਕਬਾ 4.2 ਮਿਲੀਅਨ ਹੈਕਟੇਅਰ ਹੈ, ਜੋ ਕਿ ਭਾਰਤ ਵਿੱਚ ਬੀਜੇ ਜਾਣ ਵਾਲੇ ਕੁੱਲ ਰਕਬੇ ਦਾ ਡੈਸ਼ ਹੈ। ਤਾਂ ਫੈਕਚੁਅਲ ਕੁਐਸਚਨ ਹੈ ਦੋਸਤੋ, 3% ਹੈ, ਮਤਲਬ ਕੀ ਹੈ ਇਕਨੋਮਿਕ ਦਾ ਕੁਐਸਚਨ ਹੈ। ਇਹ 1 ਨੰਬਰ ਦਾ ਕੁਐਸਚਨ ਬਣੇਗਾ ਦੋਸਤੋ, ਪੇਪਰ ਦੇ ਵਿੱਚ 1 ਨੰਬਰ ਦਾ ਹੀ ਕੁਐਸਚਨ ਇਕਨੋਮਿਕ ਵਿੱਚੋਂ ਪੁੱਛਿਆ ਜਾਂਦਾ ਹੈ। ਨੈਕਸਟ ਕਹਿੰਦਾ ਹੈ ਦੋਸਤੋ, ਪੈਪਸੂ ਵਿਧਾਨ ਜੋ ਹੈ, ਪੈਪਸੂ ਵਿਧਾਨ ਸਭਾ ਨੂੰ ਇਹਨਾਂ ਵਿੱਚੋਂ ਕਿਸ ਪ੍ਰਧਾਨ ਦੁਆਰਾ ਭੰਗ ਕੀਤਾ ਗਿਆ ਸੀ? ਹੁਣ ਪੈਪਸੂ ਦੀ ਗੱਲ ਕੀਤੀ ਜਾਵੇ, ਵਿਧਾਨ ਸਭਾ ਨੂੰ ਭੰਗ ਕੀਤਾ ਗਿਆ ਦੋਸਤੋ, PUNJAB POLICE ਕੁਐਸਚਨ ਬਣਿਆ ਸੀ 1969 ਜਾਂ ਉੱਥੇ 70 ਵੀ ਪਾਇਆ ਹੋ ਸਕਦਾ ਹੈ। 1969 ਦੇ ਵਿੱਚ ਕੀਤਾ ਗਿਆ ਸੀ ਭੰਗ, ਤੁਹਾਨੂੰ ਕੀ ਹੈ ਉੱਥੇ 1970 ਵੀ ਦਿਖਾਈ ਦੇ ਸਕਦਾ ਹੈ ਦੋਸਤੋ। 1969 ਦੇ ਵਿੱਚ ਭੰਗ ਕੀਤਾ ਗਿਆ ਸੀ ਤੇ ਕੌਣ ਸੀ ਉਦੋਂ ਪ੍ਰਧਾਨ? ਉਦੋਂ ਸੀ ਡਾਕਟਰ ਰਜਿੰਦਰ ਪ੍ਰਸਾਦ। ਅਸੀਂ ਗੱਲ ਇੱਥੇ ਹੀ ਖਤਮ ਨਹੀਂ ਕਰਦੇ ਦੋਸਤੋ। ਪੈਪਸੂ ਹੈ ਜੋ ਕਦੋਂ ਬਣਿਆ ਸੀ? ਤਾਂ ਪੀ ਤੇ ਪੈਂਦਾ ਹੈ ਪੈਪਸੂ ਤੇ ਪੀ ਤੇ ਕੀ ਪੈਂਦਾ ਹੈ? 15। ਮਤਲਬ ਕੀ ਹੈ, ਅਸੀਂ ਕੱਲਾ 1948 ਹੀ ਨਹੀਂ ਯਾਦ ਕਰਨਾ, ਅਸੀਂ ਨਾਲ ਉਸ ਦੀ ਡੇਟ ਵੀ ਯਾਦ ਕਰਾਂਗੇ। ਪੀ ਤੋਂ ਕੀ ਪੈਂਦਾ ਹੁੰਦਾ ਹੈ? 15 ਪੈਂਦਾ ਹੁੰਦਾ ਹੈ। ਦੋਸਤੋ, ਪੀ ਨੂੰ ਪੁੱਠਾ ਕਰ ਦਵੋ, ਮਤਲਬ ਕੀ ਹੋ ਗਿਆ? ਪੀ ਨੂੰ ਪੁੱਠਾ ਕਰਕੇ ਕੀ ਹੈ? ਜੇ ਬਣ ਜਾਵੇਗਾ, ਤਾਂ ਉੱਥੇ ਇਹ ਆਨਸਰ ਬਣ ਜਾਵੇਗਾ 15 ਜੁਲਾਈ ਜਾਂ 15 ਜੁਲਾਈ ਹੋਵੇਗਾ। 15 ਜੁਲਾਈ 1948 ਨੂੰ ਕੀ ਹੈ, ਪੈਪਸੂ ਬਣਿਆ ਸੀ। ਤਾਂ ਦੋਸਤੋ, ਇਹ ਤਾਂ ਸੀ ਮਤਲਬ ਕੀ ਹੈ, 15 ਜੁਲਾਈ 1948 ਨੂੰ ਪੈਪਸੂ ਬਣਿਆ ਸੀ। ਤਾਂ ਸਰ ਜੀ, ਬਣਿਆ ਤਾਂ ਉਦੋਂ ਸੀ ਤੇ ਪੰਜਾਬ 'ਚ ਰਲਾਇਆ ਗਿਆ ਸੀ 1 ਨਵੰਬਰ 1966 ਨੂੰ, ਸੌਰੀ 1900 ਸੌਰੀ 15 ਜੁਲਾਈ 1948 ਨੂੰ ਕੀ ਹੈ, ਇਹ ਬਣਿਆ ਸੀ ਅਤੇ ਰਲਾਇਆ ਗਿਆ ਸੀ 1 ਨਵੰਬਰ 1956 ਨੂੰ ਰਲਾਇਆ ਗਿਆ ਸੀ। ਦੋਸਤੋ, ਹੁਣ ਦੇਖੋ, ਇਹਦੇ ਵਿੱਚ ਡਿਫਰੈਂਸ ਹੈ ਜੋ ਉਹ ਕੀ ਹੈ ਸਾਡਾ 8 ਦਾ ਹੈ। 8 ਦਾ ਹੈ, ਮਤਲਬ ਕੀ ਹੈ, 8 ਰਿਆਸਤਾਂ ਹਨ ਇਸ ਦੀਆਂ। ਤਾਂ ਡਿਫਰੈਂਸ ਤੋਂ ਯਾਦ ਰੱਖਣਾ ਹੈ 8 ਰਿਆਸਤਾਂ। ਹੁਣ ਦੋਸਤੋ, 8 ਰਿਆਸਤਾਂ ਤਾਂ ਹਨ, ਉਹ ਕਿਹੜੀਆਂ-ਕਿਹੜੀਆਂ ਹਨ, ਅਸੀਂ ਉਹ ਵੀ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਕੀ ਆ, ਅਸੀਂ ਪੈਪਸੂ ਪਟਿਆਲਾ ਬਣਦਾ ਹੈ, ਤਾਂ ਪਟਿਆਲਾ ਲੈ ਲਿਆ। ਪਟਿਆਲੇ ਦੇ ਨਾਲ ਕੀ ਹੈ, ਮਲੇਰਕੋਟਲਾ ਹੋ ਗਿਆ, ਨਾਭਾ ਹੋ ਗਿਆ, ਜੀਂਦ ਹੋ ਗਿਆ, ਇਹ ਤਾਂ ਚਾਰ ਹੋ ਗਈਆਂ। ਇੱਕ ਕੀ ਹੈ, ਕਲਸੀਆ ਹੈ, ਨਾਲਾਗੜ੍ਹ ਹੈ, ਫਿਰੋਜ਼ਪੁਰ ਹੈ ਅਤੇ ਸੌਰੀ ਫਰੀਦਕੋਟ ਹੈ ਤੇ ਇੱਕ ਕਿਹੜਾ ਰਹਿ ਗਿਆ ਸਰ ਜੀ? ਕਪੂਰਥਲਾ ਰਹਿ ਗਿਆ। ਤਾਂ ਹੁਣ ਇਹ ਕਿੰਨੀਆਂ ਹੋ ਗਈਆਂ? 1, 2, 3, 4, 5, 6, 7, 8। ਮਤਲਬ ਕੀ ਹੈ, ਇਹ ਹੋ ਗਈਆਂ 8। ਮਤਲਬ ਕੀ ਹੈ, ਇੱਥੇ 8 ਸਾਡੀਆਂ ਹੋ ਗਈਆਂ। ਤਾਂ 8 ਦੇ ਵਿੱਚੋਂ ਜੋ ਮਲੇਰਕੋਟਲਾ ਸੀ, ਮਲੇਰਕੋਟਲਾ ਕੀ ਸੀ ਸਰ ਜੀ? ਮੁਸਲਿਮ ਦਾ ਏਰੀਆ ਸੀ। ਤੇ ਜੋ ਨਾਲਾਗੜ੍ਹ ਸੀ, ਇਹ ਕੀ ਸੀ? ਹਿੰਦੂ ਸੀ। ਅਤੇ ਬਾਕੀ ਜੋ 6 ਰਿਆਸਤਾਂ ਰਹਿ ਗਈਆਂ ਸਨ, ਉਹ ਕਿਹੜੀਆਂ ਸਨ? ਸਿੱਖ ਦੀਆਂ ਸਨ ਦੋਸਤੋ, ਸਿੱਖ ਭਾਈਚਾਰੇ ਦੀਆਂ ਸਨ। ਤਾਂ ਇਹ ਵੀ ਤੁਸੀਂ ਯਾਦ ਰੱਖਣਾ, ਸਿੱਧਾ ਸਿੱਧਾ ਇਹ ਵੀ ਕੁਐਸਚਨ ਆਵੇਗਾ ਦੋਸਤੋ। ਤਾਂ ਅੱਗੇ ਦੇਖਿਆ ਜਾਵੇ, ਨੈਕਸਟ ਕੁਐਸਚਨ ਕਹਿੰਦਾ ਹੈ, ਕਹਿੰਦਾ ਹੈ ਕਿ ਜਲਿਆਂ ਵਾਲੇ ਬਾਗ ਕਤਲੇਆਮ ਨੂੰ ਖੂਨੀ ਵਿਸਾਖੀ ਲਿਖਣ ਲਈ ਪ੍ਰੇਰਿਤ ਕੀਤਾ, ਕਿਸ ਵਿੱਚ ਕਲੋਨੀਅਲ ਸ਼ਾਸਨ ਦਾ ਮਜ਼ਾਕ ਉਡਾਇਆ ਗਿਆ ਜਿਸ ਵਿੱਚ? ਤਾਂ ਦੇਖੋ ਦੋਸਤੋ, ਸਿੱਧਾ ਤੁਹਾਨੂੰ ਦੱਸ ਦਿੰਦਾ ਹਾਂ, ਜਿੱਥੇ ਵੀ ਕੀ ਆ ਖੂਨ ਖਰਾਬੇ ਵਾਲੀ ਗੱਲ ਹੋਵੇਗੀ, ਮਤਲਬ ਕੀ ਹੈ, ਜੋ ਵੀ ਕਵਿਤਾ ਵਿੱਚ ਖੂਨ ਖਰਾਬੇ ਵਾਲੀ ਗੱਲ ਹੋਵੇਗੀ, ਉਹ ਸਿੱਧਾ ਕਹਿ ਦੇਣਾ ਹੈ ਨਾਨਕ ਸਿੰਘ। ਨਾਨਕ ਸਿੰਘ ਇਸ ਦਾ ਰਾਈਟ ਆਨਸਰ ਹੋ ਜਾਵੇਗਾ। ਬਟ ਕੀ ਆ, ਅਸੀਂ ਖੂਨੀ ਵਿਸਾਖੀ ਹੀ ਇਕੱਲੀ ਨਹੀਂ ਕਰਨੀ। ਇੱਥੇ ਕੀ ਆ, ਇੱਕ ਆ ਜਾਂਦਾ ਹੈ ਚਿੱਟਾ ਲਹੂ, ਬਹੁਤ ਇੰਪੋਰਟੈਂਟ ਹੈ। ਇੱਕ ਹੈ ਫੁਲਾਦੀ ਫੁੱਲ, ਇਹ ਵੀ ਇੰਪੋਰਟੈਂਟ ਹੈ। ਜੇਕਰ ਹੋਰ ਦੇਖਿਆ ਜਾਵੇ ਤਾਂ ਹੋਰ ਮੇਰੇ, ਹਾਂਜੀ, ਇੱਕ ਮਿਆਨ ਵਿੱਚ ਕੀ ਹੈ ਦੋ ਤਲਵਾਰਾਂ, ਇਹ ਵੀ ਇਸਦਾ ਹੈ। ਤੇ ਇੱਕ ਕੀ ਹੈ ਖੂਨੀ ਵਿਸਾਖੀ। ਦੋਸਤੋ, ਹੈਗੀਆਂ ਤਾਂ ਬਹੁਤ ਹਨ, ਬਟ ਕੀ ਹੈ ਇੰਪੋਰਟੈਂਟ ਇਹ ਹਨ, ਮਤਲਬ ਕਿ ਚਿੱਟਾ ਲਹੂ ਹੋ ਗਿਆ, ਬਹੁਤ ਇੰਪੋਰਟੈਂਟ ਹੈ। ਫਲੌਦੀ ਜੋ ਹੈ ਕਿ ਇਹ ਜੋ ਸੀ, ਇਹ ਆਪਾਂ ਦੇਖੀ ਸੀ ਕਿ ਇੱਕ ਸੀ ਫਲਾਦੀ ਫੁੱਲ ਸੀ, ਇੱਕ ਜੋ ਹੋ ਗਿਆ ਉੱਤੇ ਹੀ ਹੈ ਖੂਨੀ ਵਿਸਾਖੀ, ਇੱਕ ਹੈ ਪਵਿੱਤਰ ਪਾਪੀ। ਇਹ ਕੀ ਹੈ, ਜਿੰਨੀਆਂ ਵੀ ਹਨ ਸਾਰੀਆਂ ਪਾਪੀਆਂ ਵਾਲੀਆਂ ਗੱਲਾਂ ਕੀ ਹੈ, ਖੂਨੀ ਵਾਲੀਆਂ ਗੱਲਾਂ, ਇਹ ਨਾਨਕ ਸਿੰਘ ਦੀਆਂ ਹੀ ਕਵਿਤਾਵਾਂ ਹਨ, ਇਹ ਯਾਦ ਰੱਖਣਾ ਹੈ ਦੋਸਤੋ। ਤਾਂ ਇੱਥੇ ਅਸੀਂ ਦੂਜਿਆਂ ਦਾ ਵੀ ਦੇਖ ਲੈਂਦੇ ਹਾਂ ਕਿ ਗੁਰਦਿਆਲ ਸਿੰਘ, ਨਾਨਕ ਸਿੰਘ, ਅੰਮ੍ਰਿਤਾ ਪ੍ਰੀਤਮ। ਤਾਂ ਨੈਕਸਟ ਚੱਲਦੇ ਹਾਂ ਆਪਾਂ, ਕਿਉਂਕਿ ਲਿਟਰੇਚਰ ਦਾ ਪਾਰਟ ਆ ਗਿਆ। ਅੱਗੇ ਆ ਗਿਆ, ਕਾਲੇ ਹਿਰਨ ਦੀ ਖਤਰੇ ਵਿੱਚ ਪੈ ਰਹੀ ਨਸਲ ਦੀ ਰੱਖਿਆ ਲਈ ਬਿਸ਼ਨੋਈ ਭਾਈਚਾਰੇ ਦੀ ਪਹਿਲਕਦਮੀ ਪੰਜਾਬ ਵਿੱਚ ਹੇਠ ਲਿਖੇ ਜੰਗਲੀ ਜੀਵ ਸੈਂਚੁਰੀਆਂ ਵਿੱਚੋਂ ਕਿਸ ਨਾਲ ਜੁੜੀ ਹੋਈ ਹੈ? ਤਾਂ ਇਹ ਕੁਐਸਚਨ ਹੈ, ਕੁਐਸਚਨ ਦੇ ਵਿੱਚ ਹੀ ਕਾਫੀ ਆਨਸਰ ਮਿਲ ਗਏ ਕਿ ਇੱਕ ਤਾਂ ਪਹਿਲੀ ਗੱਲ ਕਾਲਾ ਹਿਰਨ ਹੈ ਸਰ ਜੀ ਕਿੱਥੇ ਪਾਇਆ ਜਾਂਦਾ ਹੈ, ਉਹ ਤੁਹਾਨੂੰ ਪਤਾ ਲੱਗ ਜਾਵੇਗਾ। ਦੂਜੀ ਕੀ ਬਿਸ਼ਨੋਈ ਭਾਈਚਾਰੇ ਦੀ ਗੱਲ ਹੋਈ ਹੈ, ਕੋਈ ਜੰਗਲੀ ਜੀਵ ਸੈਂਚੁਰੀ ਹੈ, ਬਿਸ਼ਨੋਈ ਭਾਈਚਾਰੇ ਦੀ ਪਹਿਲ ਕਦਮੀ ਹੈ, ਮਤਲਬ ਕਿ ਕਿਹੜੀ ਜੰਗਲੀ ਜੀਵ ਸੈਂਚੁਰੀ ਜਿੱਥੇ ਕਾਲੇ ਹਿਰਨ ਮਿਲਦੇ ਹਨ, ਬਿਸ਼ਨੋਈ ਭਾਈਚਾਰੇ ਦੀ ਪਹਿਲ ਕਦਮੀ ਹੈ। ਤੇ ਇਹ ਕੀ ਹੈ, ਇੱਕ ਸੈਂਚੁਰੀ ਹੈ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਅਬੋਹਰ ਜੰਗਲੀ ਜੀਵ ਸੈਂਚੁਰੀ, ਇਸ ਦਾ ਰਾਈਟ ਆਨਸਰ ਹੈ। ਹੁਣ ਸਾਨੂੰ ਸਿੱਧਾ ਸਿੱਧਾ ਪਤਾ ਲੱਗ ਗਿਆ ਕਿ ਅਬੋਹਰ ਨੂੰ ਬਿਸ਼ਨੋਈ ਵੀ ਕਿਹਾ ਜਾਂਦਾ ਹੈ, ਅਬੋਹਰ ਦੇ ਵਿੱਚ ਕਾਲੇ ਹਿਰਨ ਪਾਏ ਜਾਂਦੇ ਹਨ। ਅਤੇ ਦੂਜੀ ਗੱਲ ਯਾਦ ਰੱਖਣੀ ਹੈ ਦੋਸਤੋ, ਸਾਡੀਆਂ ਟੋਟਲ 13 ਜੰਗਲੀ ਜੀਵ ਸੈਂਚੁਰੀਜ਼ ਹਨ, ਜਿਨ੍ਹਾਂ ਦੇ ਵਿੱਚੋਂ 12 ਕੀ ਹੈ, 12 ਹਨ ਜੋ ਸਰਕਾਰੀ ਹਨ, ਮਤਲਬ ਕੀ ਹੈ ਗੌਰਮੈਂਟ ਹਨ, ਅਤੇ ਇੱਕ ਕੀ ਹੈ ਪ੍ਰਾਈਵੇਟ ਹੈ, ਨਿੱਜੀ ਹੈ। ਤਾਂ ਜੋ ਪ੍ਰਾਈਵੇਟ ਹੈ ਉਹ ਬਿਸ਼ਨੋਈਆਂ ਦੁਆਰਾ ਬਣਾਈ ਗਈ ਹੈ ਅਬੋਹਰ ਜੰਗਲੀ ਜੀਵ ਸੈਂਚੁਰੀ। ਤਾਂ ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਹੁਣ ਇੱਥੇ ਦੇਖਿਆ ਜਾਵੇ ਜੋ ਇੱਥੇ ਪਾਇਆ ਹੋਇਆ ਹੈ ਇਹਨਾਂ ਨੇ ਬੀਰ ਭਾਦਸੋ ਜੰਗਲੀ ਜੀਵ, ਇਹ ਕਿੱਥੇ ਹੈ ਸਰ ਜੀ? ਇਹ ਹੈ ਇਹ ਹੈ, ਤੁਸੀਂ ਪਟਿਆਲੇ ਦੇ ਵਿੱਚ ਲਿਖੋ, ਪਟਿਆਲੇ ਦੇ ਵਿੱਚ ਹੈ। ਝੱਜਰ ਬੰਚੌਲੀ ਇਹ ਕਿੱਥੇ ਹੈ ਸਰ ਜੀ? ਇਹ ਅਨੰਦਪੁਰ ਸਾਹਿਬ ਦੇ ਵਿੱਚ ਹੈ। ਹਰੀਕੇ ਕਿੱਥੇ ਹੈ? ਤਰਨ ਤਾਰਨ ਦੇ ਵਿੱਚ ਹੈ। ਅਤੇ ਤਿੰਨੇ ਕੀ ਹਨ? ਗੌਰਮੈਂਟ ਹਨ। ਅਤੇ ਇੱਕੋ ਇੱਕ ਹੈ ਜੋ ਅਬੋਹਰ ਜੰਗਲੀ ਜੀਵ ਸੈਂਚੁਰੀ ਹੈ, ਉਹ ਕੀ ਹੈ? ਪ੍ਰਾਈਵੇਟ ਹੈ। ਨੈਕਸਟ ਦੇਖਿਆ ਜਾਵੇ ਦੋਸਤੋ, ਕਹਿੰਦਾ ਹੈ ਨਾਨਕ ਸਿੰਘ ਦੁਆਰਾ ਹੇਠ ਲਿਖੇ ਵਿੱਚੋਂ ਕਿਹੜਾ ਨਾਵਲ ਲਿਖਿਆ ਗਿਆ ਸੀ? ਤੁਸੀਂ ਸਿੱਧਾ ਦੇਖਣਾ ਹੈ ਕਿ ਪਵਿੱਤਰ ਪਾਪੀ ਹੈ, ਜੋ ਪਾਪੀ ਹੈ, ਇਹ ਨਾਨਕ ਸਿੰਘ ਦੀ ਹੀ ਰਚਨਾ ਹੈ। ਇੰਨਾ ਨਹੀਂ ਪਤਾ ਸਾਨੂੰ ਨਾਵਲ ਹੈ ਕਿ ਕੀ ਹੈ, ਬਟ ਕੀ ਹੈ, ਇਹ ਇੱਕ ਨਾਵਲ ਹੈ। ਇਹ ਵੀ ਤੁਸੀਂ ਹੁਣ ਕੁਐਸਚਨ ਦੇ ਵਿੱਚੋਂ ਤੁਹਾਨੂੰ ਇੱਕ ਹੋਰ ਕੁਐਸਚਨ ਮਿਲ ਗਿਆ ਕਿ ਨਾਨਕ ਸਿੰਘ ਦਾ ਨਾਵਲ ਹੈ ਜੋ ਪਵਿੱਤਰ ਪਾਪੀ ਹੈ। ਤੇ ਇੱਕ ਪੇਪਰ ਏ ਦੇ ਵਿੱਚ ਬਣਿਆ ਸੀ ਡਾਟਾ ਐਂਟਰੀ ਆਪਰੇਟਰ 'ਚ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾ ਦਾ ਕਹਿਣਾ ਕਿਸ ਨੇ ਕਿਹਾ ਹੈ? ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ। ਤਾਂ ਇੱਥੇ ਮਿੱਤਰ ਪਿਆਰਾ ਰਚਨਾ ਹੈ ਜੋ ਇਹ ਕਿਸ ਦੀ ਹੈ? ਇਸ ਦਾ ਨਾਮ ਹੈ ਦੋਸਤੋ ਜਸਵੰਤ ਸਿੰਘ ਕੰਵਲ। ਜਸਵੰਤ ਸਿੰਘ ਕੰਵਲ ਇਸ ਦਾ ਕੀ ਹੈ ਜੋ ਮੇਨ ਹੈ, ਲੇਖਕ ਹੈ। ਮਿੱਤਰ ਪਿਆਰਾ ਜਸਵੰਤ ਸਿੰਘ ਕੰਵਲ ਦੀ ਲਿਖੀ ਹੋਈ ਹੈ। ਕਾਗਜ਼ ਤੇ ਕੈਨਵਸ ਤਾਂ ਤੁਹਾਨੂੰ ਪਤਾ ਹੀ ਹੈ, ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ ਦੋਸਤੋ। ਤਾਂ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ, ਜੋ ਕਿ ਲਾਸਟ ਕੁਐਸਚਨ ਹੈ, ਪੰਜਾਬ ਉੱਤਰ ਪੂਰਬ ਅਤੇ ਉੱਤਰ ਵੱਲੋਂ ਇਹਨਾਂ ਵਿੱਚ ਕਿਸ ਰੇਂਜ ਨਾਲ ਘਿਰਿਆ ਹੋਇਆ ਹੈ? ਤਾਂ ਫੈਕਚੁਅਲ ਕੁਐਸਚਨ ਸੀ ਇਹ, ਸ਼ਿਵਾਲਿਕ ਰੇਂਜ ਦੇ ਨਾਲ ਘਿਰਿਆ ਹੋਇਆ ਹੈ। ਪੰਜਾਬ ਤਿਕੋਣਾ ਹੈ ਅਤੇ ਇਹ ਕੀ ਹੈ? ਉੱਤਰ ਹੈ। ਇਹ ਕੀ ਹੈ? ਪੂਰਬ ਹੈ। ਤਾਂ ਇੱਥੇ ਜੇ ਜਾ ਕੇ ਕੀ ਹੈ? ਆ ਸਾਰਾ ਹਿਮਾਲਿਆ ਪਰਬਤ ਹੈ, ਇੱਥੇ ਸ਼ਿਵਾਲਿਕ ਰੇਂਜ ਪੈਂਦੀਆਂ ਹਨ। ਬਟ ਅਸੀਂ ਇੱਥੇ ਇੱਕ ਅਰਾਵਲੀ ਰੇਂਜ ਵੀ ਦੇਖੀ, ਜੋ ਕੀ ਹੈ? ਓਲਡੈਸਟ ਹੈ ਪਹਾੜੀ ਹੈ ਅਰਾਵਲੀ, ਅਤੇ ਇਹ ਕਿੱਥੇ ਹੈ? ਰਾਜਸਥਾਨ ਦੇ ਵਿੱਚ ਹੈ ਦੋਸਤੋ। ਇਹ ਕੀ ਸੀ? ਇੱਕ ਇੰਪੋਰਟੈਂਟ ਕੁਐਸਚਨ ਸੀ ਜੋ ਕਿ ਇੰਡੀਆ ਹਿਸਟਰੀ 'ਚ, ਇੰਡੀਆ ਜੀਓਗ੍ਰਾਫੀ 'ਚ ਕੁਐਸਚਨ ਬਣਦਾ ਹੁੰਦਾ ਹੈ। ਤਾਂ ਦੋਸਤੋ, ਇਹ ਸਨ ਕੁਐਸਚਨ। ਤੁਹਾਨੂੰ ਕੁਐਸਚਨ ਤਾਂ ਵਧੀਆ ਲੱਗੇ ਹੀ ਲੱਗੇ, ਬਟ ਕੀ ਹੈ ਜੋ ਨਾਲ ਐਕਸਟਰਾ ਇਨਫੋਰਮੇਸ਼ਨ ਦਿੱਤੀ ਹੈ ਉਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ ਅਤੇ ਵੀਡੀਓ ਨੂੰ ਲਾਈਕ ਕਰਕੇ ਦੱਸਣਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਇਹ ਇਨਫੋਰਮੇਸ਼ਨ ਸਾਰਿਆਂ ਤੱਕ ਪਹੁੰਚ ਸਕੇ। ਤਾਂ ਇਸੇ ਤਰ੍ਹਾਂ ਇਸੇ ਕੌਨਫੀਡੈਂਸ ਦੇ ਵਿੱਚ, ਇਸੇ ਐਨਰਜੀ ਦੇ ਵਿੱਚ ਆਪਾਂ ਕੱਲ੍ਹ ਹੋਰ ਕੁਐਸਚਨ ਕਰਾਂਗੇ ਜੋ ਕਿ TCS ਦੁਆਰਾ ਪੁੱਛੇ ਗਏ ਹਨ। ਤਾਂ ਮਿਲਦੇ ਹਾਂ ਆਪਾਂ ਕੱਲ੍ਹ ਐਸੇ ਵਕਤ ਦੋਸਤੋ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।